ਬਾਈ ਜੀ, ਪਿੰਡ ਫਤੂਹੀਵਾਲਾ ਦੇ ਵਿੱਚ ਆਪ ਆਗੂਆਂ ਤੇ ਕੁਝ ਆਰੋਪ ਲੱਗੇ ਸੀ, ਬੋਲਾ ਬੁਲਾਈ ਹੋਈ ਸੀ ਕੁਝ ਮਕਾਨਾਂ ਨੂੰ ਲੈ ਕੇ ਜਿਹੜੇ ਸਰਵੇ ਦੇ ਵਿੱਚ ਸੀ। ਕੀ ਪੂਰਾ ਮਾਮਲਾ ਕੀ ਸੀ?
ਬਾਈ ਜੀ, ਮਾਮਲਾ ਕੁਝ ਵੀ ਨਹੀਂ ਸੀਗਾ। ਅਸਲ ਦੇ ਵਿੱਚ ਇਹ ਸੈਂਟਰਲ ਗਵਰਨਮੈਂਟ ਦੀ ਜਾਂ ਜੋ ਵੀ ਸਕੀਮ ਹੈ, ਇਹ ਨਾ ਸਰਵੇ ਹੁੰਦਾ ਹੁੰਦਾ ਇੱਕ ਇਹ ਵੀ ਕੋਠਿਆਂ ਦੇ ਵਿੱਚ ਆਮ ਤੌਰ ਤੇ ਜਿਹੜੇ ਨੀਡੀ ਪੀਪਲਸ ਨੇ ਉਹਨਾਂ ਨੂੰ ਇਹ ਦਿੱਤਾ ਜਾਂਦਾ। ਉਹਦੇ ਲਈ ਉਹ ਪੰਜਾਬ BDO ਦਫ਼ਤਰ ਤੋਂ ਮੁੰਡੇ ਆਏ ਸੀਗੇ ਦੋ, ਉਹ ਜਨਰਲ ਮਿਲਣ ਆਏ ਸੀਗੇ। ਉਹਦੇ ਅਗੇਂਸਟ ਉੱਥੇ ਹੋਇਆ ਕਿ ਉਹਨਾਂ ਦੇ ਹੀ ਜਿੱਥੇ ਉਹ ਬੈਠੇ ਸੀਗੇ ਮੁੰਡੇ, ਉੱਥੇ ਉਹ ਦੋ ਬੰਦੇ ਆ ਗਏ। ਉਹਨਾਂ ਨੇ ਚਲੋ ਲੇਡੀਜ਼ ਨੂੰ ਪੁੱਛਣ ਦੇ ਲਈ ਵੀ ਹਾਂ ਭਾਈ ਤੁਹਾਡਾ ਕੀ ਚੱਕਰ ਆ ਜਾਂ ਵੀ ਇਹ ਕੀ ਕੀਤਾ। ਹਾਲਾਂਕਿ ਉਹਨਾਂ ਨੇ ਕੋਈ ਸਰਵੇ ਨਹੀਂ ਕੀਤਾ ਸੀ। ਉਹਨਾਂ ਨੇ ਉਹਨਾਂ ਤੋਂ ਜ਼ਰੂਰੀ ਡੇਟਾ ਜਾਂ ਇੱਕ ਚੀਜ਼ ਨੂੰ ਹੁੰਦਾ ਨਹੀਂ ਵੀ ਆਹ ਚੀਜ਼ ਪ੍ਰਿਪੇਅਰ ਕਰਕੇ ਰੱਖਿਓ ਜਾਂ ਐਂ ਕਰ ਲਿਓ, ਜਾਂ ਕੱਲ੍ਹ ਤੋਂ ਸ਼ੁਰੂ, ਅਗਲੇ ਦਿਨ ਤੋਂ ਸ਼ੁਰੂ ਹੋਣਾ ਸੀਗਾ। ਤੇ ਉੱਥੇ ਇਹਨਾਂ ਨੇ ਮੁੱਦਾ ਇਹ ਚੀਜ਼ ਨੂੰ ਜਾਣ ਕੇ ਬਣਾਇਆ ਗਿਆ। ਪਹਿਲੀ ਗੱਲ ਤਾਂ ਜੀ BDO ਦਫ਼ਤਰ ਜੇ ਹਾਈਪੋਥੈਟਿਕਲੀ ਇਹਨਾਂ ਦੀ ਗੱਲ ਮੰਨ ਵੀ ਲੱਗੇ ਵੀ ਚੱਲ ਇਹ ਹੋ ਰਿਹਾ ਸੀ ਜਾਂ ਜੋ ਵੀ ਸੀ, ਉਹ ਜੀ ਕਿਸੇ ਵੀ ਤਰੀਕੇ ਨਾਲ ਓਬਲਾਈਜ਼ਡ ਹੀ ਨਹੀਂ ਹੈਗੇ ਪੰਚਾਇਤ ਨੂੰ ਦੱਸਣ ਦੇ ਲਈ। ਉਹ ਚੀਜ਼ ਇਹ ਹੈ ਵੀ ਉਹ ਸਰਵੇ ਤਾਂ ਇੰਡੀਪੈਂਡੈਂਟਲੀ ਕਿਸੇ ਦੇ ਨਾਲ ਜਾ ਕੇ ਵੀ ਕਰ ਸਕਦੇ, ਕਿਸੇ ਵੀ ਬੰਦੇ ਦੇ ਨਾਲ, ਇਕੱਲੇ ਵੀ ਜਾ ਸਕਦੇ, ਕਿਸੇ ਨੂੰ ਵੀ ਲੈ ਸਕਦੇ ਆ। ਚਲੋ ਪਿੰਡ 'ਚ ਹੁੰਦਾ ਵੀ ਚੱਲ ਫਲਾਨੇ ਦੇ ਘਰ ਆ ਜਾਂ ਕਿਸੇ ਦੀ ਪੁੱਛ ਦੱਸ ਲਈ। ਉਦੋਂ ਮੁੜ ਕੇ ਉਹ ਜੇ ਜਦੋਂ ਉਹ ਤਿਆਰ ਹੁੰਦੀ ਹੈ ਲਿਸਟ, ਫਿਰ ਉਹ ਪੰਚਾਇਤ ਕੋਲੇ ਜਾਂਦੀ ਹੈ। ਜੇ ਉਹਨਾਂ ਨੂੰ ਇਤਰਾਜ਼ ਸੀ ਉਹ ਕਰ ਲੈਂਦੇ। ਫਿਰ ਉਹਨਾਂ ਨੇ ਜਿਹੜਾ ਵਿਰੋਧ ਜਤਾਇਆ ਉਹ ਕਿੰਨਾ ਕੁ ਲੈਜੀਟੀਮੇਟ ਸੀਗਾ ਜੀ? ਉੱਥੇ ਸ਼ਰੇਆਮ ਘੇਰ ਕੇ ਤੁਸੀਂ 40-50 ਬੰਦੇ ਇਕੱਠੇ ਹੋ ਗਏ ਤਾਂ ਕਿਸੇ ਨੂੰ ਕੋਈ ਡਰਾ ਸਕਦੇ ਹੋ ਜੀ ਮੌਕੇ ਤੇ? ਜੇ ਉਹਨਾਂ ਨੇ, ਫਿਰ ਮੇਰੀ ਗੱਲ ਸੁਣੋ ਜੀ, ਜੇ ਉਹਨਾਂ ਨੇ ਇਹ ਚੀਜ਼ ਨੂੰ ਸੀਗਾ ਵੀ ਕੋਈ ਜਿਵੇਂ ਉਹਨਾਂ ਨੇ ਕਿਹਾ ਜੀ ਇਹ ਆਪਦੇ ਬੰਦੇ ਚਹੇਤਿਆਂ ਦਾ, ਜੇ ਉਹ ਸਾਡੇ ਚਹੇਤੇ ਹੁੰਦੇ ਜੀ, 1 ਮਿੰਟ 'ਚ ਖੜੇ ਖੜੇ ਤਾਂ ਬਿਆਨ ਬਦਲ ਗਏ ਸਾਰਾ ਕੁਝ, ਨਹੀਂ ਉਹ ਅਫਸਰਾਂ ਦੇ ਹੱਕ 'ਚ ਨਾ ਬੋਲਦੇ ਜਾਂ ਉਹ ਚੀਜ਼ ਨਾ ਹੁੰਦੀ। ਜੇ
ਫਿਰ ਉੱਥੇ ਇਹ ਵੀ ਗੱਲ ਕਹੀ ਗਈ ਕਿ ਕੁਝ ਆਪ ਆਗੂ ਨੇ ਜਿਹੜੇ ਮਨਰੇਗਾ ਦਾ ਕੰਮ ਵੀ ਨਹੀਂ ਚੱਲਣ ਦਿੰਦੇ, ਹਰ ਕੰਮ ਦੇ ਵਿੱਚ ਪੰਚਾਇਤ ਦੇ ਵਿੱਚ ਦਖਲ ਅੰਦਾਜ਼ੀ ਕਰਨਾ ਆਪਦੀ ਜ਼ਰੂਰੀ ਸਮਝਦੇ ਨੇ।
ਸਰ, ਮੈਂ ਇਹਦੀ ਮੈਨੂੰ ਗੱਲ ਥੋੜੀ ਕੰਪਲੀਟ ਕਰ ਲੈਣ ਦਿਓ। ਨਰੇਗਾ ਦੀ ਜਿਹੜੀ ਉਹ ਗੱਲ ਕਹਿੰਦੇ ਆ ਜੀ, ਕੁਝ ਨਹੀਂ ਹੋਇਆ। ਇਹਨਾਂ ਨੇ ਪੰਚਾਇਤ ਬਦਲੀ ਜੀ ਆਮ ਤੌਰ ਤੇ। ਪਿੱਛੇ ਨਾ ਦੋ ਗਰੀਬ ਲੇਡੀਜ਼ ਮੇਟਸ ਦਾ ਉੱਥੇ ਕੰਮ ਕਰਦੀਆਂ ਸੀ। ਇਹਨਾਂ ਨੇ ਆਪਦੀ ਪੋਲੀਟੀਕਲ, ਉਹਨਾਂ 'ਚ ਇੱਕ ਬੰਦੇ ਦੀ ਮੈਂ ਤੁਹਾਨੂੰ ਦੱਸ ਵੀ ਦਊਂ ਜਿਹੜਾ ਉੱਥੇ ਸਾਬਕਾ ਸਰਪੰਚ ਬਣ ਕੇ ਤੁਰਿਆ ਫਿਰਦਾ ਜੀ, ਉਹ ਪਿੰਡ ਦਾ ਸਾਰਿਆਂ ਤੋਂ ਵੱਧ ਰਿਜੈਕਟ ਹੋਣ ਵਾਲਾ ਬੰਦਾ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦੂੰ। ਇਹਨਾਂ ਨੇ ਉਸ ਲੇਡੀਜ਼ ਦੇ ਨਾਲ ਧੱਕਾ ਕਰਕੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਵੀ ਸਾਡੇ ਮੇਟਸ ਲੱਗਣਗੇ, ਸਾਡੀ ਲੱਤ ਥੱਲੋਂ ਦੀ ਲੋਕ ਟੱਪਣਗੇ ਤਾਂ ਨਰੇਗਾ ਆਊਗਾ। ਉਹ ਵਿਚਾਰੀਆਂ ਬੁੜੀਆਂ ਮੀਂਹ ਪੈਂਦੇ ਚ ਇਹਦੇ ਗੇਟ ਦੇ ਮੂਹਰੇ ਖੜੀਆਂ ਰਹੀਆਂ। ਅੱਜ ਵੀ ਇਹ ਚੀਜ਼ ਨੂੰ ਤੁਸੀਂ ਪਿੰਡ ਜਾ ਕੇ ਫੈਕਟਸ ਐਂਡ ਫਿਗਰਸ ਦੇ ਨਾਲ ਚੈੱਕ ਕਰ ਲਿਓ, ਭਾਵੇਂ ਕਿਸੇ ਤੋਂ ਪੁੱਛ ਲਿਓ।
ਠੀਕ ਹੈ ਜੀ, ਇਹ ਬੰਦਾ ਬਾਹਰ ਨਿਕਲ ਕੇ ਉਹਨਾਂ ਦੀ ਗੱਲ ਸੁਣਨ ਤੱਕ ਨਹੀਂ ਹੈ, ਜਿਹੜਾ ਗਰੀਬਾਂ ਦੀ ਉੱਥੇ ਮੀਡੀਆ ਅੱਗੇ ਹਮਦਰਦੀ ਬਣਦਾ, ਤਮਾਸ਼ਾ ਬਣਾਉਂਦਾ ਸੀਗਾ। ਫਿਰ ਉਹ ਜਿਹੜਾ ਨਰੇਗਾ ਵਾਲੀ ਗੱਲ ਚੱਲੀ ਆ, ਪਹਿਲਾਂ ਇਹ ਮਸਟਰੋਲ ਅੱਡੋ ਅੱਡ ਚੱਲ ਕੇ ਚੱਲੇ, ਫਿਰ ਬੀਡੀਓ ਸਾਹਿਬ ਨੇ ਇੰਟਰਵੀਨ ਕਰਕੇ ਉਹਨੂੰ ਇਕੱਠੇ ਚਲਾਉਣ ਦੇ, ਭਾਈਚਾਰਾ ਸਾਂਭ ਕੇ ਰੱਖਣ ਦੇ ਲਈ ਉਹਦੇ ਲਈ ਕੀਤਾ। ਇਹਨਾਂ ਨੇ ਕੀ ਕੀਤਾ, ਵਹਿਬਤ ਕੀਤੀ। ਇਹਨਾਂ ਨੇ ਜਿੰਨੇ ਬੰਦੇ ਉੱਥੇ ਕੀਤੇ ਸੀਗੇ, ਉਹ ਲੇਡੀਜ਼ ਵਿਚਾਰੀਆਂ ਜਿਹੜੀ ਉਹਨਾਂ ਦੀ ਟੀਮ ਸੀ, ਉਹਨਾਂ ਦੀ ਹਾਜ਼ਰੀ ਆਉਣ ਤੋਂ ਪਹਿਲਾਂ ਇਹਨਾਂ ਨੇ ਫੋਟੋ ਅਪਲੋਡ ਕਰਤੀ। ਉੱਥੋਂ ਡਿਸਪਿਊਟ ਪੈਦਾ ਹੋ ਗਿਆ। ਜਦੋਂ ਵਿਚਾਰਿਆਂ ਜਿਹੜੇ ਗਰੀਬ ਬੰਦੇ ਦੀ ਦਿਹਾੜੀ ਰਹਿੰਦੀ, ਉਹਨਾਂ ਨੂੰ ਹੁੰਦਾ ਹੀ ਇਤਰਾਜ਼ ਜੀ। ਉਹ ਅੱਜ ਤੱਕ ਡਿਸਪਿਊਟ ਆ ਜੀ। ਨੁਕਸਾਨ ਕਿਹਦਾ ਹੋ ਰਿਹਾ? ਇਹ ਬੰਦੇ ਨੇ ਪੋਲੀਟੀਕਲ ਮਾਈਲੇਜ ਲੈਣ ਵਾਸਤੇ ਪਿੰਡ ਦੇ ਵਿੱਚ ਜਲੂਸ ਕੱਢ ਰੱਖਿਆ ਜੀ। ਨਰੇਗਾ ਦਾ ਕੰਮ ਜਿਹੜਾ ਅੱਜ ਨੂੰ ਉਹ ਚੀਜ਼ ਪੂਰੀ ਹੋ ਜਾਣੀ ਸੀ, ਉਹ ਇੱਕ ਦਿਨ ਚੱਲ ਕੇ ਉਹ ਬੰਦ ਹੋ ਗਿਆ। ਸਰਵੇ ਜਿਹੜੇ ਆਹ 31 ਤਰੀਕ ਲਾਸਟ ਹੈ ਜੀ, ਜੇ ਹੋ ਗਏ ਹੋ ਗਏ। ਤੁਹਾਨੂੰ ਵੀ ਪਤਾ ਸੈਂਟਰ ਗਵਰਨਮੈਂਟ ਕਿੱਥੋਂ ਕਿਹਦੀ ਅਪਰੋਚ ਚੱਲਦੀ ਹੈ ਜਾਂ ਕੀ ਆ, ਲੀਗਲੀ ਕੰਮ ਨੇ, ਉਹਨਾਂ ਨੇ ਹੋਣਾ ਨਹੀਂ। ਜਿਹੜਾ ਸਰਵੇ 5 ਤਰੀਕ ਨੂੰ ਸ਼ੁਰੂ ਹੋ ਜਾਣਾ ਸੀ, ਅੱਜ 10 ਤਰੀਕ ਹੋ ਗਈ ਜਨਾਬ, ਅੱਜ ਤੱਕ ਸਰਵੇ ਸ਼ੁਰੂ ਨਹੀਂ ਹੋਇਆ। ਤੇ ਜੇ 31 ਤਰੀਕ ਤੱਕ ਇਹ ਚੀਜ਼ ਸੌਰਟ ਆਊਟ ਨਾ ਹੋਈ, ਇਹ ਨੁਕਸਾਨ ਦੀ ਜ਼ਿੰਮੇਵਾਰੀ ਕੌਣ ਭਰੂਗਾ? ਗਰੀਬਾਂ ਦੇ ਜਿਹੜੇ ਕੋਠੇ ਰਹਿ ਗਏ, ਇਹਦਾ ਕੌਣ ਕਰੂਗਾ, ਦੱਸੋ? ਜਾਂ ਜਿਹੜੀ ਇਹ ਗੱਲ ਕਹਿੰਦਾ ਆਪਦੇ ਚਹੇਤਿਆਂ ਨੂੰ, ਇਹਦੇ ਨਾਲ ਇਸੇ ਇਕੱਠ 'ਚ ਵੀ ਕੋਠਿਆਂ ਦਾ ਕੰਮ ਰੁਕਵਾਤਾ, ਕੋਠੇ ਨਹੀਂ ਹੁੰਦੇ ਜੀ, ਨਰੇਗਾ ਦਾ ਕੰਮ ਅੱਜ ਰੁਕਿਆ। ਇਹਨੇ ਸਿਰਫ ਇਹਦੀ ਇੱਕ ਮੋਟੀਵੇਟ ਹੈ ਬੰਦੇ ਦਾ ਵੀ ਮੇਰੀ ਲੱਤ ਦੇ ਥੱਲੋਂ ਤੇ ਨਿਕਲਣ ਉਹ ਕਰਨ। ਇਹ ਕਹਿੰਦਾ ਜੀ ਤੇਰ ਮੇਰ ਹੁੰਦੀ ਆ ਜਾਂ ਇਹ ਕਰਪਸ਼ਨ ਕਰਦੇ ਆ ਫਲਾਣਾ ਤੇ ਢਿਮਕਾ। ਇਹਦਾ ਮੈਂਬਰ ਬਣਿਆ ਜੀ 1 ਨੰਬਰ ਵਾਰਡ ਤੋਂ, ਉਹਨੂੰ ਪੁੱਛੋ ਉਹਨੂੰ ਮਿਲੇ ਆ ਕਿ ਨਹੀਂ। ਤੇਜਪਾਲ ਸਿੰਘ ਪੀਟੀਸੀ ਚੈਨਲ ਦੇ ਵਿੱਚ ਇਹਦੇ ਨਾਲ ਫਿਰਦਾ, ਪੀਟੀਸੀ ਚੈਨਲ ਦੀ ਬਾਈਟ ਵਾਲੇ ਦਿਨ ਉਹਨੂੰ ਪਲਾਟ ਮਿਲਿਆ ਕਿ ਨਹੀਂ? ਇਹਦੇ ਸਾਰੇ ਬੰਦਿਆਂ ਨੂੰ ਸਰਕਾਰ ਨੇ ਭਾਈਚਾਰਾ ਰੱਖਣ ਵਾਸਤੇ ਜਾਂ ਅਸੀਂ ਜਾਂ ਕਿਸੇ ਨੇ ਵੀ ਲਾ ਲਓ ਜੀ, ਜੋ ਵੀ ਕੀਤਾ ਸਰਕਾਰੀ ਕੰਮ ਆ, ਲੋਕਾਂ ਦਾ ਹੱਕ ਆ, ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਤਾਂ ਉਹ ਹੈ ਨਹੀਂਗੀ, ਠੀਕ ਹੈ ਜੀ, ਸਾਰਿਆਂ ਨੂੰ ਬਰਾਬਰ ਦਿੱਤੇ ਗਏ ਆ। ਇਸ ਗੱਲ ਨੂੰ ਇਹ ਤਾਂ ਹਵਾਈ ਗੱਲਾਂ ਛੱਡਤੀਆਂ ਨੇ ਤਾਂ ਵੀ ਆਏਂ ਆ ਜੀ, ਉਹ ਆ ਫਲਾਨਾ ਢਿਮਕਾ। ਕੋਈ ਚੀਜ਼ ਬੰਦਾ ਸਬੂਤ ਤਾਂ ਪੇਸ਼ ਕਰੇ। ਸਾਡੀ ਆਹ ਚੀਜ਼ ਨੂੰ ਮੈਂ ਫੈਕਟਸ ਦੇ ਨਾਲ ਕਰ ਸਕਦਾ ਵੀ ਇਹਦੇ ਬੰਦਿਆਂ ਨੂੰ ਅਸੀਂ ਕਿੰਨਾ ਕੰਮ ਕਰਾ ਕੇ ਦਿੱਤਾ ਹੈ ਲੋਕਾਂ ਦੇ। ਫਿਰ ਤੇਰ ਮੇਰ ਕਿੱਥੇ ਰਹਿ ਗਈ ਜੀ? ਤੇਰ ਮੇਰ ਹੁੰਦੀ ਤਾਂ ਇਹਨਾਂ ਨੂੰ ਅਸੀਂ ਹਵਾ ਨਹੀਂ ਲੱਗਣ ਦਿੰਦੇ ਸੀ, ਜੇ ਉਹ ਗੱਲ ਹੁੰਦੀ ਵੀ ਹਾਂ ਭਾਈ ਕੁਝ ਹੋ ਰਿਹਾ ਪਿੰਡ 'ਚ।
ਅਕਸਰ ਤੁਹਾਨੂੰ ਲੱਗਦਾ ਕਿ ਪਾਰਟੀਬਾਜ਼ੀ ਕਰਕੇ ਪਿੰਡ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ?
ਸਰ, ਪਾਰਟੀ ਬਾਜੀ ਮੈਂ ਦੱਸਦਾ ਜੀ, ਇਹ ਬੰਦਾ ਪਿੰਡ ਦਾ ਸਾਰਿਆਂ ਤੋਂ ਰਿਜੈਕਟਡ ਬੰਦਾ, ਇਹ ਇੱਕ ਵਾਰੀ ਸਰਪੰਚ ਰਿਹਾ ਜੀ, ਉਹ ਵੀ ਬਣਿਆ ਇਹ ਇੰਡਾਇਰੈਕਟ ਇਲੈਕਸ਼ਨ ਹੋਏ ਸੀਗੇ ਅਕਾਲੀ ਦਲ ਦੇ ਪਹਿਲੇ ਪਲਾਨ ਦੇ ਵਿੱਚ ਮੈਂਬਰਾਂ ਦਾ ਸਰਪੰਚ ਬਣੇ ਸੀ, ਇਹਦਾ ਉਦੋਂ ਤੁੱਕਾ ਲੱਗ ਗਿਆ। ਇਹਨੇ ਆਪਦੇ ਲੀਡਰਾਂ ਨੂੰ ਗੁੰਮਰਾਹ ਕਰਕੇ ਉੱਥੋਂ ਮੈਂਬਰ ਬਣ ਗਿਆ। ਉਦੋਂ ਮੁੜ ਕੇ ਦੋ ਵਾਰੀ ਡਾਇਰੈਕਟ ਸਰਪੰਚੀ 'ਚ ਖੜਾ ਹੋਇਆ ਤਾਂ ਲੋਕਾਂ ਨੇ ਜੱਚ ਕੇ ਜਲੂਸ ਕੱਢਿਆ। ਆਹ ਇਲੈਕਸ਼ਨ 'ਚ 6 ਨੰਬਰ ਵਾਰਡ ਤੋਂ ਮੈਂਬਰ ਖੜਾ ਹੋਇਆ ਸੀ, ਗਿਣਤੀ ਦੀਆਂ ਦੋ ਵੋਟਾਂ ਪਈਆਂ ਜੀ ਇਹਨੂੰ। ਤੁਸੀਂ ਸੁਣਿਆ ਮੈਂਬਰੀ 'ਚ ਪੰਚਾਇਤ ਇਹਦੀ ਜ਼ਮਾਨਤ ਜ਼ਬਤ ਹੋਈ ਵੀ ਆ ਮੈਂਬਰੀ ਦੇ ਇਲੈਕਸ਼ਨ 'ਚ। ਲੋਕਾਂ ਨੇ ਐਮਐਲਏ ਉੱਥੇ ਹੁੰਦੀ ਆ, ਦੋ ਲੋਕਾਂ ਨੂੰ ਤਾਂ 2% ਫਰਕ ਦੇ ਨਾਲ ਹਾਰ ਦਿੰਦੇ ਕੋਲ, ਇਹਨੂੰ ਸਾਰੀਆਂ ਵੋਟਾਂ ਹੀ ਦੋ ਪਈਆਂ ਇਲੈਕਸ਼ਨਾਂ 'ਚ। ਇੰਨੀ ਕੁ ਤਾਂ ਇਹਦੀ ਉਹ ਆ। ਲੋਕ ਅੱਜ ਇਹਨੂੰ ਫੇਰ ਇਹਨੂੰ ਇਹ ਸ਼ਰਮ ਨਹੀਂ, ਇਹਦੇ ਮਾਤਾ ਜੀ ਗੁਜ਼ਰੇ ਸੀ, ਮੈਂ ਹੁਣ ਕੋਈ ਨਹੀਂ ਕਹਿੰਦਾ, ਬਜ਼ੁਰਗ ਸੀਗੇ, ਮੇਰੇ ਆਪ ਦੇ ਦਾਦੀ ਸੀਗੇ, ਠੀਕ ਹੈ ਜੀ, ਆਪਾਂ ਪਰਿਵਾਰਕ ਉਹ ਮੇਰੇ ਆ। ਉਹ ਇਹਨੂੰ ਇਹ ਸ਼ਰਮ ਨਹੀਂ ਆਈ, ਇਹ ਉਦੋਂ ਉਹਨਾਂ ਦੇ ਫੁੱਲ ਚੁੱਕ ਕੇ ਆਇਆ ਤੇ ਜਲੂਸ ਕੀ ਕੱਢਦਾ ਫਿਰਦਾ। ਫੇਰ ਇਹਨੇ ਫੇਰ ਘਰੇ ਸੱਥਰ ਵਿਛਿਆ। ਅਗਲੇ ਦਿਨ ਇਹਨੇ ਸਿਰਫ ਪੋਲੀਟੀਕਲ ਮਾਈਲੇਜ ਉੱਠਣ ਵਾਸਤੇ ਪੀਟੀਸੀ ਚੈਨਲ ਨੂੰ ਬੁਲਾ ਕੇ ਐਮਪੀ ਮੈਡਮ ਨੂੰ ਫੋਨ ਕਰਵਾਇਆ ਇਹਨੇ ਵੀ ਉੱਥੇ ਆਓ ਜੀ, ਉਹ ਚਲਾਓ ਜੀ। ਫਿਰ ਅਗਲੇ ਦਿਨ ਵੀਡੀਓ ਬਣਾਈ, ਫਿਰ ਇਹਨੇ ਤਮਾਸ਼ਾ ਕੀਤਾ ਪਿੰਡ ਦੇ ਵਿੱਚ। ਜੇ ਅਸੀਂ ਉਧਰ ਸਾਡੀ ਕੋਈ ਇਹ ਨਿੱਛਾ ਹੁੰਦੀ ਵੀ ਪਿੰਡ ਦਾ ਮਾਹੌਲ ਖਰਾਬ ਕਰਨਾ, ਅਸੀਂ ਵੀ ਇਕੱਠੇ ਹੋ ਕੇ ਜਾ ਵੜਦੇ।
ਇਹਨੇ ਜੱਚ ਕੇ ਜਲੂਸ ਕੱਢੇ। ਕਰਦਾ ਕੀ ਇਹ? ਉਂਗਲਾਂ ਲਾਉਂਦਾ। ਇਹਨੇ ਜਦੋਂ ਤਾਂ ਆਉਣਾ ਹੁੰਦਾ ਮੀਡੀਆ ਦਾ ਕੈਮਰਾ ਜੀ, ਉਦੋਂ ਤਾਂ ਆਪ ਅੱਗੇ ਹੋ ਕੇ, ਹਾਂਜੀ ਮੈਂ ਆਏ ਫਲਾਨਾ, ਮੈਂ ਸਾਬਕਾ ਸਰਪੰਚ। ਜਦੋਂ ਕੋਈ ਦਰਖਾਸਤ ਦੇਣੀ ਆ, ਆਪਦੇ ਕਿਸੇ ਬੰਦੇ ਤੋਂ ਦਵਾਤੀ, ਜਾਂ ਤਾਂ ਇਹ ਆਪ ਆ ਕੇ ਅੱਗੇ ਖੜੇ। ਇਹ ਤਾਂ ਸਾਰਾ ਦਿਨ ਇਹਨੇ ਆਹੀ ਲਾਉਣਾ, ਆਪਦੇ ਸਾਰੇ ਘਰ ਇਹਨੇ ਆਹ ਖਰਾਬ ਕਰ ਰੱਖੇ ਆ ਜੀ। ਕਦੇ ਕਿਸੇ ਦੇ ਘਰੇ ਕਲੇਸ਼ ਪਾਉਂਦਾ, ਕਦੇ ਕਿਸੇ ਦੇ ਘਰੇ ਕਲੇਸ਼ ਪਾਉਂਦਾ। ਸਾਰਿਆਂ ਤੋਂ ਰਿਜੈਕਟਡ ਬੰਦਾ ਇਹ, ਸਾਰਿਆਂ ਤੋਂ ਰਿਜੈਕਟਡ। ਇਹ ਗੱਲ ਕਰਦਾ ਕਰਪਸ਼ਨ ਦੀ ਵੀ ਸਾਨੂੰ ਰਿਕਾਰਡ ਨਹੀਂ ਦਿੱਤਾ ਤੇ ਇਹ ਕਰਪਸ਼ਨ ਹੋਈ ਹੈਗੀ। ਮੈਂ ਕਹਿਣਾ ਜੀ ਤੁਸੀਂ ਆਹ ਫੈਕਟਸ ਪਏ ਆ, ਤੁਸੀਂ ਇਹਦੇ ਜਿਹੜੀ ਪਲਾਨ ਸੀ ਉਹਦਾ ਤੁਸੀਂ ਡੇਟਾ ਕਢਾ ਕੇ ਦਿਖਾ ਲਓ। ਅਸੀਂ ਇਹ ਪ੍ਰੋਸੈਸ ਦੇ ਵਿੱਚ ਆ। ਅਸੀਂ ਹੁਣ ਇਦੋਂ ਪਹਿਲਾਂ ਕੋਈ ਚੱਕਰ ਨਹੀਂ ਸੀ। ਅਸੀਂ ਸਾਡੇ ਬਜ਼ੁਰਗਾਂ ਨੇ ਸਾਨੂੰ ਵਧੀਆ, ਅਸੀਂ ਸਭ ਬਹੁਤ ਸਖਤ ਹਦਾਇਤਾਂ ਦੇ ਵਿੱਚ ਸਾਡੀ ਪਰਵਰਿਸ਼ ਹੋਈ ਹੈ। ਪਰ ਹੁਣ ਜਦੋਂ ਪਾਣੀ ਸਿਰ ਦੇ ਉੱਤੋਂ ਦੀ ਟੱਪ ਗਏ ਤਾਂ ਕੰਮ ਕੀ ਇਹਨੇ ਉਂਗਲਾਂ ਲਾਤੀਆਂ, ਵਿਆਹ 'ਚ ਲੋਕ ਲੜਾਤੇ, ਕਿਸੇ ਦੇ ਵਿਆਹਾਂ 'ਚ ਕਲੇਸ਼ ਕਰਾਤਾ, ਉਹ ਕਰਾਤਾ, ਫੇਰ ਛੇਤੀ ਮਾਫੀਆਂ ਤੇ ਹੋ ਜਾਂਦਾ ਅਗਲੇ ਦਿਨ। ਹੁਣ ਇਹਦਾ ਲੋਕਾਂ ਨੂੰ ਤਾਂ ਇਹਨੇ ਲੋਕਾਂ 'ਚ ਤਾਂ ਵੈਰ ਪਵਾਤਾ, ਆਪਦੀ ਉਮਰ ਹੰਢਾ ਲਈ। ਹੁਣ ਇਹਦੇ ਮੁੰਡੇ ਤੇ ਗੱਲ ਆਈ ਆ, ਹੁਣ ਦੋਵੇਂ ਪਿਓ ਪੁੱਤ ਮਿੰਨਤਾਂ ਕਰਦੇ ਫਿਰਦੇ ਆ, ਕਦੇ ਕਿਸੇ ਪਾਰਟੀ ਦੀਆਂ, ਕਦੇ ਕਿਸੇ ਦੀਆਂ, ਸਾਨੂੰ ਪਾਰਟੀ 'ਚ ਰਲਾ ਲਓ ਜੀ, ਸਾਨੂੰ ਪਾਰਟੀ 'ਚ ਰਲਾ ਲਓ, ਸਾਡੇ ਤੇ ਐਂ ਨਾ ਕਰੋ, ਉਹ ਨਾ ਕਰੋ। ਹੁਣ ਛੇਤੀ ਡਰੇ ਵੀ ਬੈਠੇ ਆ। ਫਿਰ ਇਹਨਾਂ ਨੇ ਆਪਦੀ ਲੀਡਰ ਨੂੰ ਗੁੰਮਰਾਹ ਕੀਤਾ, ਹਰਸਿਮਰਤ ਬਾਦਲ ਨੂੰ। ਉਹਨਾਂ ਤੋਂ ਮੈਡਮ ਤੋਂ ਇਹਨਾਂ ਨੇ ਪਵਾਇਆ ਕੀ ਨਾਲ ਇਹਨਾਂ ਨੇ ਪੋਸਟ ਪਵਾਤੀ। ਪਹਿਲੀ ਗੱਲ ਤਾਂ ਜੀ ਉਹ ਵੀ ਪੜ੍ਹੇ ਲਿਖੇ, ਉਹਨਾਂ ਨੂੰ ਚਾਹੀਦਾ ਵੀ ਗੱਲ ਨੂੰ ਫੈਕਟ ਐਂਡ ਫਿਗਰਸ ਨਾਲ ਚੈੱਕ ਤਾਂ ਕਰਨ। ਉਹਨਾਂ ਨੇ ਆਪਦੀ ਪੋਸਟ 'ਚ ਮੇਰੇ ਫੈਮਿਲੀ ਦੇ ਦੋ ਬੰਦਿਆਂ ਨੂੰ ਗੁੰਡੇ ਕਿਹਾ। ਮੈਂ ਪਹਿਲਾਂ ਤਾਂ ਇਹ ਦੱਸੋ ਵੀ ਦੋ ਬੰਦੇ ਜਦੋਂ ਕਿਤੇ ਜਾਂਦੇ ਆ ਉਹ ਗੁੰਡੇ ਆ ਕਿ ਜਿਹੜੇ 50 ਬੰਦੇ ਇਕੱਠੇ ਹੋ ਕੇ ਘੇਰਦੇ ਆ ਉਹ ਸਾਰੇ ਗੁੰਡੇ ਆ? ਫਿਰ ਤੁਸੀਂ ਇਹਦੀ ਹਿਸਟਰੀ ਚੈੱਕ ਕਰ ਲਓ, ਇਹ ਆਪ ਕਿੰਨਾ ਕੁ ਦੁੱਧ ਦਾ ਧੋਤਾ। ਇਹਨਾਂ ਨੇ ਉਹਨਾਂ ਨੂੰ ਵੀ ਗੁੰਮਰਾਹ ਕੀਤਾ, ਉਹਨਾਂ ਨੂੰ ਉਹਨਾਂ ਤੋਂ 5 ਕੇ 6 ਤਰੀਕ ਨੂੰ ਤਾਂ ਪੋਸਟ ਪਵਾਈ ਜਾਂਦਾ ਤੇ ਉਹ ਨਾਲ ਦੀ ਨਾਲ ਇਹਦਾ ਮੁੰਡਾ ਆਪ ਫੋਨ ਕਰੀ ਜਾਂਦਾ ਲੋਕਾਂ ਨੂੰ ਵੀ ਹਾਏ ਸਾਨੂੰ ਪਾਰਟੀ, ਅਸੀਂ ਪਾਰਟੀ ਛੱਡਣੀ ਆ ਅਕਾਲੀ ਦਲ। ਇਹ ਤਾਂ ਆਪਦੇ ਲੀਡਰ ਦਾ ਵਫਾਦਾਰ ਨਹੀਂ, ਆਪਦੇ ਲੋਕਾਂ ਦਾ ਵਫਾਦਾਰ ਨਹੀਂ, ਕਿਹਦਾ ਵਫਾਦਾਰ ਆ? ਸਾਰਾ ਦਿਨ ਇਹਦਾ ਇਹੀ ਆ, ਲੋਕਾਂ ਨੂੰ ਲੜਾਓ, ਲੋਕਾਂ ਨੂੰ।
ਜੀ, ਕੀ ਨਾਮ ਹੈ?
ਮੇਰਾ ਨਾਮ ਰਣਦੀਪ ਸਿੰਘ ਹੈ ਜੀ, 1 ਨੰਬਰ ਵਾਰਡ ਤੋਂ ਪੰਚ ਹਾਂ ਜੀ।
ਜੀ ਭਾਈ, ਕੀ ਪੂਰਾ ਮਾਮਲਾ ਕਿ ਪਿੰਡ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ? ਵਿਵਾਦ ਲਗਾਤਾਰ ਕਿਸ ਗੱਲਾਂ ਨੂੰ ਲੈ ਕੇ ਵਿਵਾਦ ਹੋਇਆ ਸੀ ਉਸ ਦਿਨ ਜਿਹੜਾ ਮਕਾਨਾਂ ਨੂੰ ਲੈ ਕੇ ਹੋਇਆ, ਪਰ ਅਸਲ ਗੱਲਾਂ ਕੁਝ ਹੋਰ ਨਿਕਲ ਕੇ ਸਾਹਮਣੇ ਆ ਰਹੀਆਂ। ਕੀ ਮਸਲਾ ਕੀ ਅਕਸਰ ਪੂਰਾ?
ਜਿਹੜਾ ਉਹ ਮਸਲਾ ਜੀ ਉੱਥੇ ਜੀ ਮੰਨ ਲਓ ਕੁਛ ਅਣਪਛਾਤੇ ਬੰਦੇ ਜੀ ਸਰਵਾ ਕਰਾ ਰਹੇ ਸੀ ਬਿਨਾਂ ਪੰਚਾਇਤ ਤੋਂ ਪੁੱਛੇ ਜੀ। ਸਾਡੀ ਪੰਚਾਇਤ ਨੂੰ ਤਾਂ ਉਸ ਬਾਰੇ ਕੋਈ ਪਤਾ ਨਹੀਂ ਸੀਗਾ ਜੀ। ਪੰਚਾਇਤ ਦਾ ਸਾਡੀ ਨੂੰ ਬਾਅਦ ਚ ਪਤਾ ਲੱਗਿਆ ਜੀ ਕੁਛ ਅਣਪਛਾਤੇ ਬੰਦੇ ਸਰਵੇ ਕਰਾ ਰਹੇ ਆ ਬਿਨਾਂ ਪੰਚਾਇਤ ਤੋਂ।
ਤਾਂ ਉਸ ਤੋਂ ਬਾਅਦ ਤੁਹਾਡਾ ਕੀ ਐਕਸ਼ਨ ਸੀਗਾ?
ਸਾਡਾ ਤਾਂ ਇਹੀ ਐਕਸ਼ਨ ਸੀਗਾ ਜੀ ਵੀ ਸਾਡੇ ਨਾਲ ਲੈ ਕੇ ਚੱਲਣ, ਸਾਡੇ ਨਾਲ ਪੰਚ, ਸਾਡੇ ਸਰਪੰਚ ਨੂੰ ਨਾਲ ਲੈ ਕੇ ਚੱਲਣ ਤੇ ਸਰਵੇ ਕਰਵਾਉਣ ਜੀ। ਵੀ ਲੋੜਵੰਦ ਬੰਦਿਆਂ ਤੱਕ ਪਹੁੰਚਣੇ ਚਾਹੀਦੇ ਆ ਵੀ ਜਿੰਨੇ ਵੀ ਸਾਡੇ ਲੋੜਵੰਦ ਆ, ਹਰੇਕ ਘਰ ਜਿੰਨੇ ਵੀ ਸਾਡੇ ਲੋੜਵੰਦ ਆ ਉਹਨਾਂ ਦੇ ਮਕਾਨ ਬਣਨੇ ਚਾਹੀਦੇ ਆ। ਸਾਡੀ ਪੰਚਾਇਤ ਇਹੀ ਚਾਹੁੰਦੀ ਹੈ। ਸਾਡੀ ਏਸੀ ਪੰਚਾਇਤ ਬਣੀ ਹੈ ਜੀ, ਸਾਡੇ ਆਹ ਸਰਪੰਚ ਸਾਹਿਬ ਖੜੇ ਆ ਜੀ ਨਾਲ ਸਾਡੇ, ਤੇ ਅਸੀਂ ਬਹੁਤ ਵਧੀਆ ਕੰਮ ਕਰਾ ਰਹੇ ਹਾਂ ਜੀ। ਅਕਾਲੀ ਦਲ ਦੀ ਸਾਡੀ ਪੰਚਾਇਤ ਬਣੀ ਹੈ ਜੀ, ਅਸੀਂ ਦਿਲੋਂ ਕੰਮ ਕਰਵਾ ਰਹੇ ਹਾਂ ਜੀ। ਅਸੀਂ ਘਰੋਂ ਕੰਮ ਕਰਾਈ ਵੀ ਜਾਂਦੇ ਹਾਂ, ਕੰਮ ਕਰਵਾਵਾਂਗੇ ਵੀ ਜੀ। ਕੁਛ ਲੋਕ ਇਹੋ ਜਿਹੇ ਆ ਵੀ ਜਿਹੜੇ ਸਾਨੂੰ ਕੰਮ ਕਰਨਾ ਨਹੀਂ ਦੇ ਰਹੇ ਜੀ। ਸਾਡੀ ਏਸੀ ਪੰਚਾਇਤ ਬਣ ਗਈ ਜੀ, ਉਹਨਾਂ ਤੋਂ ਜਰੀ ਨਹੀਂ ਜਾਂਦੀ ਜੀ।
ਅਸੀਂ ਆਪਦੇ ਪਿੰਡ ਨੂੰ ਅੱਗੇ ਲੈ ਜਾਣਾ ਚਾਹੁੰਦੇ ਹਾਂ ਜੀ। ਬਹੁਤ ਵਧੀਆ ਕੰਮ ਕਰਾਂਗੇ, ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਅਸੀਂ ਆਪਦੇ ਪਿੰਡ ਨੂੰ ਕੋਈ ਵੀ ਸ਼ਿਕਾਇਤ ਨਹੀਂ ਆਉਣ ਦਿੰਦੇ ਜੀ।
ਆਰੋਪ ਲੱਗ ਰਹੇ ਨੇ ਕਿ ਜਿਹੜੀਆਂ ਪੰਚਾਇਤ ਹੈ ਜਿਹੜੀ ਕੁਝ ਆਗੂ ਨੇ ਜਿਹੜੇ ਪਿੰਡ ਦੇ ਮਕਾਨ ਨਹੀਂ ਪੈਣ ਦੇ ਰਹੇ।
ਇਹ ਤਾਂ ਜੀ ਕੋਈ ਉਹਨਾਂ ਨੂੰ ਪਤਾ ਜੀ ਜਿਹੜੇ ਪੈਣ ਨਹੀਂ ਦੇ ਰਹੇ ਜੀ। ਸਾਡੀ ਪੰਚਾਇਤ ਕਿਸੇ ਦਾ ਕੋਈ ਅੜਿੱਕਾ ਨਹੀਂ ਲਾ ਰਹੀ। ਅਸੀਂ ਤਾਂ ਪਵਾ ਕੇ ਖੁਸ਼ ਹਾਂ ਜੀ। ਜੇ ਪੈਣਗੇ ਤਾਂ ਫੇਰ ਹੀ ਸਾਡੀ ਪੰਚਾਇਤ ਦਾ ਨਾਮ ਬਣੂ, ਫੇਰ ਹੀ ਸਾਡਾ ਨਾਮ ਬਣੂ। ਸਾਨੂੰ ਲੋਕਾਂ ਨੇ ਮੌਕਾ ਦਿੱਤਾ ਜੀ, ਫਤਵਾ ਦਿੱਤਾ ਜੀ ਉਹਨਾਂ ਨੇ। ਅਸੀਂ ਉਹਨਾਂ ਨਾਲ ਧੋਖਾਧੜੀ ਕਿਵੇਂ ਕਰਾਂਗੇ ਜੀ? ਸਾਨੂੰ ਉਹਨਾਂ ਨੇ ਤਾਂ ਵਿਸ਼ਵਾਸ ਦੇ ਸਿਰ ਤੇ ਸਾਡੇ ਤੇ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਤੇ ਅਸੀਂ ਉਹਨਾਂ ਨੂੰ ਕੁਝ ਕਰਕੇ ਦਿਖਾਵਾਂਗੇ ਜੀ। ਜੇ ਕੋਈ ਵੀ ਪੰਚਾਇਤ ਨੂੰ ਮੰਨ ਲਓ ਜੀ ਮਦਦ ਕਰਨਾ ਚਾਹੁੰਦੀ ਹੈ ਜੀ, ਮੰਨ ਲਓ ਆਪਣੀ ਜੀ ਕੋਈ ਸਰਕਾਰ ਸਾਨੂੰ ਮਦਦ ਕਰਨਾ ਚਾਹੁੰਦੀ ਹੈ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਅਸੀਂ ਉਹਨਾਂ ਦੇ ਨਾਲ ਹੈ ਜੀ। ਮੰਨ ਲਓ ਵੀ ਸਾਡੇ ਪੰਚਾਇਤ ਨੂੰ ਜੇ ਕੋਈ ਫੰਡ ਦਿੰਦੇ ਆ ਤੇ ਅਸੀਂ ਸਾਡਾ ਪਿੰਡ ਤਰੱਕੀ ਤੇ ਹੁੰਦਾ, ਸਾਨੂੰ ਕੋਈ ਉਹ ਨਹੀਂ ਗਾ ਜੀ। ਅਸੀਂ ਇਹ ਚੀਜ਼ ਚਾਹੁੰਦੇ ਹਾਂ ਵੀ ਸਾਨੂੰ ਮਦਦ ਮਿਲਣੀ ਚਾਹੀਦੀ ਹੈ, ਪਿੰਡ ਨੂੰ ਅੱਗੇ ਵੱਧਦਾ ਜੀ ਉਹ ਚੀਜ਼।
ਅਕਾਲੀਆਂ ਦੀ ਪੰਚਾਇਤ ਹੁਣ ਬਣੀ ਆ, ਇਹ ਸਹੀ ਬਣੀ ਆ, ਸਹੀ ਕੰਮ ਕਰਨਗੇ। ਇਹਨਾਂ ਨੂੰ ਮੌਕਾ ਦੇ ਦੇਣ ਕੰਮ ਸਵਾਰਨ ਦਾ। ਕੋਠੇ ਆ ਜਿਹੜੇ ਲਿਖੂਗਾ ਮੁੰਡਾ ਸਰਪੰਚ ਆ, ਸਰਪੰਚਣੀਆਂ ਖੜੇ ਆ ਦੋਨੇ ਜੀ, ਤੇ ਇਹੀ ਆਉਣਗੇ। ਪਹਿਲਾਂ ਸਾਡੇ ਨਾਲ ਧੋਖੇ ਕਰੇ ਆ ਜਿਹੜੇ ਕਰ ਲਏ ਉਹਨਾਂ ਨੇ, ਤੇ ਹੁਣ ਫੇਰ ਉਹ ਉਵੇਂ ਧੋਖੇ ਕਰਨੇ ਚਾਹੁੰਦੇ ਆ। ਹੁਣ ਜੇ ਇਹਨਾਂ ਨੇ ਵਿਚਾਰਿਆਂ ਨੇ ਪੜਤਾਲ ਕਰੀ ਆ ਤਾਂ ਹੁਣ ਰੋਕ ਲਾਈ ਜਾਂਦੇ ਆ। ਨਰੇਗਾ ਦਾ ਕੰਮ ਵੀ ਇਹ ਦਵਾਉਣਗੇ ਤੇ ਕਮਰੇ ਮਕਾਨ ਵੀ ਇਹ ਦਵਾਉਣਗੇ। ਗਰੀਬੀ ਦੂਰ ਇਹਨਾਂ ਨੇ ਕਰਨੀ ਆ ਤੇ ਸਰਕਾਰ ਦੇ ਅੱਗੇ ਇਹੀ ਬੇਨਤੀ ਆ ਕਿ ਸਾਨੂੰ ਕੋਠੇ ਰਸੋਈਆਂ ਭੇਜਣ ਤੇ ਸਰਪੰਚ ਮੌਜੂਦਾ ਜਿਹੜਾ ਇਹ ਆ ਇਸ ਟਾਈਮ 'ਚ, ਇਹ ਕੋਠੇ ਮਕਾਨ ਦੇਊਗਾ ਸਾਨੂੰ।
ਪਰ ਉਹ ਕਹਿ ਰਹੇ ਨੇ ਕਿ ਪਿੰਡ ਦੇ ਵਿੱਚ ਇਹ ਕੋਠਿਆਂ ਦਾ ਜਿਹੜਾ ਸਰਵੇ ਹੈ ਇਹ ਹੋਣ ਨਹੀਂ ਦੇ ਰਹੇ, ਲੋਕਾਂ ਦੇ ਮਕਾਨ ਰੁਕਵਾ ਰਹੇ ਆ।
ਕਿਉਂ ਨਹੀਂ ਹੋਣ ਦੇ ਰਹੇ? ਅਸੀਂ ਇਹਨਾਂ ਨੂੰ ਸਰਪੰਚ ਬਣਾਏ ਆ, ਨਾਲ ਖੜਾਂਗੇ, ਵੋਟਾਂ ਨਾਲ ਸਰਪੰਚ ਬਣੇ ਆ, ਕੋਈ ਧੋਖੇ ਨਾਲ ਤਾਂ ਬਣੇ ਨਹੀਂ। ਭਗਵੰਤ ਮਾਨ ਸਾਹਿਬ ਦੇ ਕਹਿਣੇ ਤੇ ਸਰਪੰਚ ਚੁਣਿਆ ਸੀ ਇਹ ਅਸੀਂ ਮੁੰਡਾ। ਇਹ ਸਹੀ ਪਹਿਲਾਂ ਇਹਨੇ ਮੈਂਬਰੀ ਕਰੀ ਹੈ, ਬਹੁਤ ਵਧੀਆ ਮੈਂਬਰੀ ਕਰੀ ਨੇ, ਉਦੋਂ ਨਹੀਂ ਇਹਨੇ ਧੋਖਾ ਕਰਿਆ ਤੇ ਸਰਪੰਚ ਬਣਿਆ। ਹੁਣ ਤਾਂ ਮੌਜੂਦ ਹੁਣ ਕਿਉਂ ਧੋਖਾ ਕਰਨਗੇ ਸਾਡੇ ਨਾਲ, ਗਰੀਬਾਂ ਨਾਲ? ਹੁਣ ਸਾਡੇ ਮਕਾਨ ਦੇਖੋ ਜਾ ਕੇ, ਬੁਰਾ ਹਾਲ ਹੋਇਆ ਪਿਆ ਤੇ ਅਸੀਂ ਇਹਦੇ ਘਰੇ ਰੋਨੇ ਰੋਨੇ ਆ ਕੇ ਰੋਜ਼ ਵੀ ਸਾਡਾ ਮਕਾਨ ਦਵਾ। ਮੋਦੀ ਨੇ ਮੈਨੂੰ ਸਿਲੰਡਰ ਦੇ ਤਾਂ ਮੈਂ ਸਿਲੰਡਰ ਰੱਖਣ ਨੂੰ ਜਗ੍ਹਾ ਹੈ ਨਹੀਂ, ਲੈ ਮੰਜੇ ਥੱਲੇ ਰੱਖ ਦਿੰਦੀ ਆ ਸਿਲੰਡਰ ਸੁੱਚ ਬੰਦ ਕਰਕੇ। ਹੁਣ ਜੋ ਕੋਠਾ ਰਸੋਈ ਭੇਜੂਗਾ ਵਿਚਾਰੇ ਨੂੰ, ਸਰਪੰਚ ਨੂੰ ਦੱਸੂਗਾ, ਫੇਰ ਹੀ ਇਹ ਮੈਨੂੰ ਦੇਣਗੇ ਮਕਾਨ। ਗਰੀਬੀ ਦੂਰ ਕਰਾਉਣ ਸਾਡੀ, ਸਾਨੂੰ ਦਬਾਉਣ ਨਾ। ਮੈਂ ਹੱਥ ਬੰਨ੍ਹ ਕੇ ਬੇਨਤੀ ਇਹੀ ਕਰਦੀ ਆ ਵੀ ਸਰਪੰਚ ਗਰੀਬੀ ਵੇਖੂਗਾ, ਸਰਪੰਚ ਅੱਗੇ ਸਰਕਾਰ ਸੈਂਟਰ ਨੂੰ ਦੱਸੂਗਾ ਤੇ ਫਿਰ ਇਹਦੇ ਕੋਲੇ ਆਵੇ। ਕਾਨੂੰਨ ਆ ਜਿਹੜਾ ਕੋਠਿਆਂ ਦਾ, ਰਸੋਈਆਂ ਦਾ, ਇਹ ਸਾਨੂੰ ਦੇਊਗਾ, ਦੇਊਗਾ ਕਿ ਉਹਨਾਂ ਵਿਚਾਰਾ ਲੁਕੋਊਗਾ ਥੋੜ੍ਹਾ ਕੁਛ।
ਉਹ ਕਹਿ ਰਹੇ ਆ ਜਿਹੜੇ ਪੁਰਾਣੇ ਸਰਪੰਚ ਸੀਗੇ ਉਹ ਤਾਂ ਪਾਰਟੀਬਾਜ਼ੀ ਦੇਖੀ ਜਾਂਦੇ ਆ, ਲੋਕਾਂ ਦੀ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਨਾਲ ਧੱਕਾ ਕਰੀ ਜਾਂਦੇ।
ਪਹਿਲਾਂ ਵਾਲੇ ਕਰਦੇ ਆ ਧੱਕਾ, ਇਹਨੇ ਨਹੀਂ ਹੋਣ ਦੇਣਾ ਧੱਕਾ। ਇਹ ਪੂਰਾ ਧਿਆਨ ਦਿੰਦਾ, ਇਹ ਨਰੇਗਾ ਦਾ ਕੰਮ ਵੀ ਪੂਰਾ ਦਵਾਊਗਾ ਸਾਨੂੰ, ਪੈਸੇ ਵੀ ਜਿਹੜੇ ਰੁਕਣਗੇ ਇਹ ਮੰਗਵਾਊਗਾ। ਪਹਿਲਾਂ ਨਾ ਮੇਰੇ ਪੈਸੇ ਨਹੀਂ ਆਉਣ ਦਿੱਤੇ ਨਰੇਗਾ ਦੇ, 6 ਸਾਲਾਂ ਚ ਮੈਂ ਤਾਂ ਰੋਣੇ ਰੋਂਦੀ ਮਰ ਗਈ। ਤੇ ਹੁਣ ਵਾਲੇ ਸਰਪੰਚ ਨੂੰ ਅਸੀਂ ਇਹਨੂੰ ਇਹ ਗੱਲ ਵਾਅਦਾ ਦਿੱਤਾ ਸੀ ਕਿ ਤੂੰ ਬਈ ਸਰਪੰਚ ਬਣੇਗਾ ਤਾਂ ਸਾਡੇ ਕੰਮ ਨਰੇਗਾ ਦਾ ਨਾ ਰੁਕਣ ਦੇਈਂ ਤੇ ਇੱਕ ਕੋਠੇ ਮਕਾਨ ਮੰਗਵਾ ਕੇ ਦੇ।
ਕੀ ਨਾਮ ਹੈ, ਕਿਹੜੇ ਵਾਰਡ ਦੇ ਵਿੱਚੋਂ ਪੰਚ ਹੋ?
ਪਰਮਿੰਦਰ ਕੌਰ ਨਾਮ ਹੈ ਜੀ, 2 ਨੰਬਰ ਵਾਰਡ ਦੇ ਪੰਚ ਹਾਂ ਜੀ।
ਜੀ, ਕੀ ਪੂਰਾ ਮਾਮਲਾ ਕੀ ਹੈ? ਪਿੰਡ ਵਿਵਾਦਾਂ ਦੇ ਵਿੱਚ ਚੱਲੀ ਜਾਂਦਾ, ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।
ਹਾਂਜੀ, ਸਰਦਾਰ ਭਗਵੰਤ ਸਿੰਘ ਮਾਨ ਨੇ ਆਖਿਆ ਸੀ ਪੰਚਾਇਤ ਚੁਣੋ, ਵਧੀਆ ਚੁਣੋ। ਸਾਡੇ ਪਿੰਡ ਦੇ ਵਿੱਚ ਇੱਕ ਐਸੀ ਲੇਡੀ ਬਣ ਗਈ, ਜੋ ਵੀ ਅਸੀਂ ਕੰਮ ਸ਼ੁਰੂ ਕਰਦੇ ਹਾਂ ਉਹ ਦੂਸਰੀ ਪਾਰਟੀ ਵਾਲੇ ਸਾਨੂੰ ਕੰਮ ਕਰਨ ਨਹੀਂ ਦੇ ਰਹੇ ਜੀ। ਐਤਕੀ ਜੀ ਕਮਰੇ ਲਿਖਣ ਆ ਰਹੇ ਸੀਗੇ, ਸਰਵੇ ਕਰ ਰਹੇ ਸੀ ਪੰਚਾਇਤ ਤੋਂ ਬਿਨਾਂ। ਤਾਂ ਇਸ ਗੱਲ ਦਾ ਸਾਨੂੰ ਜੋ ਪਤਾ ਲੱਗਿਆ, ਜਦੋਂ ਅਸੀਂ ਉੱਥੇ ਪਹੁੰਚੇ ਤਾਂ ਉੱਥੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ ਸਾਡੇ ਨਾਲ। ਮਾਮਲਾ ਕਾਫੀ ਬੜਾ।
ਕਿੰਨਾ ਕਿੰਨਾ ਨੇ ਕੀਤਾ ਗਾਲੀ ਗਲੋਚ?
ਦੂਸਰੀ ਪਾਰਟੀ ਵਾਲਿਆਂ ਨੇ।